ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ welcome ਆ ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਆਪਣੀ ਸਭ ਤੋਂ ਪਹਿਲਾਂ ਮਿਲ ਜਾਇਆ ਕਰੇ। ਤੇ ਅੱਜ ਆਪਾਂ ਗੱਲ ਕਰ ਲਾਂਗੇ, ਪਹਿਲਾਂ ਤਾਂ ਚਤਰੋ ਦੇ ਹੋ ਗਿਆ ਬੇਬੀ ਗਰਲ। ਚਲੋ ਵਾਹਿਗੁਰੂ ਦੀ, ਪ੍ਰਮਾਤਮਾ ਦੀ ਕਹਿੰਦੇ ਹੁੰਦੇ ਆ ਕਿਰਪਾ ਨਾਲ ਬੱਚਾ ਵੀ ਠੀਕ ਹੋਵੇ, ਆਪ ਵੀ ਬੇਅਕਲੀ ਠੀਕ ਹੋਵੇ, ਕਿਉਂਕਿ ਬੱਚੇ ਤਾਂ ਕਹਿੰਦੇ ਹੁੰਦੇ ਆ ਰੱਬ ਦਾ ਰੂਪ ਹੁੰਦੇ ਆ, ਦੋਨੇ ਆਪ ਦਾ ਵਧੀਆ ਤੰਦਰੁਸਤ ਰਹਿਣ। ਪਰ ਇਹਨਾਂ ਨੇ ਉੱਥੇ ਜਾ ਕੇ ਵੀ ਜਲੂਸ ਕੱਢਣੋਂ ਨਹੀਂ ਹਟੇ। ਉੱਥੇ ਜਾ ਕੇ ਵੀ ਇਹਨਾਂ ਨੇ ਪ੍ਰੋਪਰ ਵਲੌਗਿੰਗ ਸ਼ਲੌਗਿੰਗ ਸਭ ਕੁਝ ਕੀਤੀ ਆ। ਤੇ ਚਲੋ ਉਹ ਆਪਾਂ ਵੀਡੀਓ ਤੇ ਕੱਲ ਰੋਸਟ ਬਣਾਵਾਂਗੇ। ਅੱਜ ਇੱਕ ਪੁਰਾਣੀ ਵੀਡੀਓ ਇਹਨਾਂ ਦੀ, ਇਹਦੇ ਤੇ ਆਪਾਂ ਰੋਸਟ ਵੀਡੀਓ ਇਹ ਪਾਈ ਹੋਈ ਆ, ਤਾਂ ਤੁਸੀਂ ਮੈਨੂੰ ਉਮੀਦ ਹੈ ਜ਼ਰੂਰ ਪਸੰਦ ਕਰੋਗੇ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ।
ਬਾਕੀ ਇੱਧਰ ਪਤਾ ਨਹੀਂ ਭਾਈ ਕਾਹਦੀ ਤਿਆਰੀ ਹੋ ਰਹੀ ਆ, ਹੈਂ?
ਅੱਛਾ, ਅੱਛਾ। ਵੇ ਤੈਨੂੰ ਸਾਰਾ ਕੁਝ ਪਤਾ ਹੁੰਦਾ, ਤਿਆਰੀ ਹੋਣ ਨੂੰ ਐਡਾ ਕਿੱਡਾ ਕਿਸੇ ਵਿਹੜੇ ਦੇ ਵਿਚਾਲੇ ਧਰ ਕੇ ਪੁੱਛਣ ਵਾਲਾ ਹੋਵੇ ਵੀ ਬੈਠੀਆਂ ਨੇ, ਵੀ ਜਿਹੜਾ ਤੈਨੂੰ ਦਿਖਦਾ ਨਹੀਂ, ਤੂੰ ਅੱਖਾਂ ਤੋਂ ਅੰਨ੍ਹਾ ਵਾ। ਜਦੋਂ ਤੈਨੂੰ ਸਾਰਾ ਕੁਝ ਪਤਾ ਵੀ ਕੂੰਡਾ ਸੋਟਾ ਲੈ ਕੇ ਬੈਠੀ ਤੇਰੀ ਜਨਾਨੀ, ਤੇਰੀ ਸ਼੍ਰੀ ਦੇਵੀ, ਤੇ ਤੂੰ ਪਰ ਫੁਕਰੀਆਂ ਮਾਰਨੋਂ ਫੇਰ ਵੀ ਨਹੀਂ ਹਟਣਾ। ਇਹਦੇ ਵਲੌਗ ਦੇ ਵਿੱਚ ਪਹਿਲੇ 2 ਮਿੰਟ ਜਾਂ 1 ਮਿੰਟ ਹੁੰਦਾ ਆਪਦਾ ਕੰਮ ਬੰਦਿਆਂ ਵਾਲਾ, ਉਦੋਂ ਬਾਅਦ ਸਾਰੀਆਂ ਜਨਾਨੀਆਂ, ਕਿਉਂਕਿ ਜਨਾਨੀਆਂ ਬਿਨਾਂ ਸਾਡੀ ਇੱਜ਼ਤ ਨਹੀਂ, ਸਾਡੀ ਬੁੱਕਤ ਨਹੀਂ, ਕਿਉਂਕਿ ਜਨਾਨੀਆਂ ਬਿਨਾਂ ਇਹਨਾਂ ਨੂੰ ਕੌਣ ਦੇਖਦਾ? ਜਨਾਨੀ ਵਿਖਾਊ ਮਹਿਕਮਾ, ਇੱਥੋਂ ਪਤਾ ਲੱਗਦਾ ਵੀ ਇਹ ਜਨਾਨੀਆਂ ਦਿਖਾ ਕੇ ਪੈਸਾ ਕਮਾਉਂਦੇ ਆ, ਡਾਲਰਾਂ ਦਾ ਮੋਹ ਹੀ ਐਸਾ। ਘਰ ਬੈਠੇ ਕਹਿੰਦੇ ਅਮਰੀਕਾ ਡਾਲਰ ਛਾਪਦੇ ਆ, ਤਾਂ ਇਸ ਕਰਕੇ ਦਿਮਾਗ ਆ ਜਿਹੜਾ ਨਾ ਅਸਮਾਨ ਦੇ ਉੱਤੇ ਆ, ਹਜੇ ਤੱਕ ਥੱਲੇ ਨਹੀਂ ਆਇਆ, ਕਿਉਂਕਿ ਇਹਨਾਂ ਨੂੰ ਅਕਲ ਆਉਣੀ ਹੋਈ ਨਹੀਂ। ਇਹਨਾਂ ਨੂੰ ਐਂ ਲੱਗਦਾ ਵੀ ਖਰੇ ਅਸੀਂ ਕਿੱਡਾ ਕੁ ਵਧੀਆ ਵਲੌਗਿੰਗ ਦੇ ਵਿੱਚ ਕੰਮ ਕਰ ਰਹੇ ਆ, ਵੀ ਪਤਾ ਹੀ ਨਹੀਂ ਲੋਕ। ਉਹ ਤੁਹਾਡੀ ਵਲੌਗਿੰਗ ਦੇ ਵਿੱਚ ਕਮੈਂਟ ਤਾਂ ਤੁਸੀਂ ਕਹਿੰਦੇ ਹੁੰਦੇ ਆ ਚਾਰ ਹੁੰਦੇ ਆ। ਜੇ ਵਲੌਗਿੰਗ ਇੰਨੀ ਚੰਗੀ ਹੋਵੇ ਨਾ ਤਾਂ ਤੁਹਾਡਾ 300-300, 500-500, 1000, 1K, 2K ਤੱਕ ਤੁਹਾਡਾ ਕਮੈਂਟ ਜਾਵੇ, ਜਿਹੜੇ ਹਿਸਾਬ ਨਾਲ ਤੁਹਾਡੇ ਵਿਊ ਹੁੰਦੇ ਆ। ਉਹ 5 ਤੋਂ 7000 ਬੰਦਾ ਤਾਂ ਥੋੜਾ ਜਿਹੜੇ ਛਿੱਤਰ ਭਿਉਂ ਭਿਉਂ ਕੇ ਮਾਰਦਾ ਤੜਕੇ ਹੱਥ ਨੇ, ਉਹ ਹੁੰਦੇ ਆ। ਸਾਰੇ ਤੁਸੀਂ ਬਲੌਕ ਕੀਤੇ ਹੋਏ ਆ, ਕਿਸੇ ਦਾ ਤੁਸੀਂ ਕਮੈਂਟ ਨਹੀਂ ਰੱਖਦੇ। ਬਸ ਦੋ ਤਿੰਨ ਜਿਹੜੇ ਵੈਰੀ ਨਾਈਸ, ਜਿਹੜੇ ਥੋੜੇ ਜਿਹੇ ਅੰਨੇ ਭਗਤ ਆ ਜਿਹੜੇ ਕਰਦੇ ਆ ਵੀ ਜਿਹੜੇ ਜਿਨ੍ਹਾਂ ਨੂੰ ਇਹਨਾਂ ਬਿਨਾਂ ਟੱਟੀ ਨਹੀਂ ਆਉਂਦੀਗੀ, ਤਾਂ ਉਹ ਜਿਹੜੇ ਕਮੈਂਟ ਚਾਰ ਕੇ ਇਹ ਢਾਈ ਕੁ ਰੱਖ ਲੈਂਦੇ ਆ ਲੋਕਾਂ ਨੂੰ ਵਿਖਾਵਾ ਕਰਨ। ਉਹ ਐਡੇ ਚਲਾਕ ਨਾ ਬਣਿਆ ਕਰੋ, ਲੋਕੀ ਜੇ ਬੋਲਦੇ ਆ ਨਾ ਤਾਂ ਫਿਰ ਕਮੈਂਟ ਰਹਿਣ ਦਿਆ ਕਰੋ। ਫਿਰ ਐਂ ਤਾਂ ਰੋਸਟਰਾਂ ਨੂੰ ਵੀ ਗਾਲਾਂ ਪੈਂਦੀਆਂ, ਸਾਨੂੰ ਵੀ ਕੋਈ ਨਾ ਕੋਈ ਬੋਲ ਦਿੰਦਾ। ਜੇ ਐਂ ਅਸੀਂ ਡਿਲੀਟ ਕਰਨ ਲੱਗ ਜਾਈਏ ਬਸ ਫਿਰ ਤਾਂ ਫਿਰ ਜਦੋਂ ਆਪਾਂ ਇਸ ਚੀਜ਼ ਕੁੱਤੇ ਖਾਣੀ, ਕੁੱਤੇ ਕੰਜਰ ਕੰਮ ਕਰਦੇ ਆ ਨਾ, ਤਾਂ ਫਿਰ ਇਹ ਵਿਖਾਇਆ ਕਰੋ, ਚੰਗੀ ਤਰ੍ਹਾਂ ਪਬਲਿਕਲੀ ਰੱਖਿਆ ਕਰੋ। ਤੇ ਹੁਣ ਵੇਖ ਲਓ ਡਰਾਮੇ ਕਰਦੇ ਆ, ਬਿਠਾ ਲਈ ਆ ਲਿਆ ਕੇ ਸ਼੍ਰੀ ਦੇਵੀ ਥੱਲੇ। ਇਹ ਇਹਨਾਂ ਨੇ ਪਾਉਂਦੇ ਆ ਥੰਬਨੇਲ ਟਾਈਟਲ, ਅੱਜ ਤਾਂ ਸਵਾਦਿਸ਼ਟ ਚੀਜ਼ ਬਣਾਈ, ਉਂਗਲਾਂ ਚੱਟਦੇ ਰਹਿ ਗਏ। ਵੀ ਤੁਸੀਂ ਉਂਗਲਾਂ ਕਦੋਂ ਨਹੀਂ ਚੱਟਦੇ ਟੱਟੀ ਵਾਲੀਆਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹੋ ਜਿਹਾ ਤੁਸੀਂ ਕੀ ਬਣਾਉਣੇ ਆ ਵੀ ਜਿਹੜੀਆਂ ਤੁਹਾਡੀਆਂ ਉਂਗਲਾਂ ਹੀ ਨਹੀਂ ਚੱਟਣੀਆਂ ਲੋਟ ਆਉਂਦੀਆਂ। ਜਿਹੜੀ ਜਦੋਂ ਦੀ ਇਹਨਾਂ ਦੀ ਵਲੌਗਿੰਗ ਸ਼ੁਰੂ ਹੋਈ ਆ, ਵਿਆਹ ਕੇ ਲਿਆਏ ਇਹਨੂੰ ਬੇਦਿਮਾਗੀ ਨੂੰ, ਉਦੋਂ ਦਾ ਪੂੜੀਆਂ ਬਣਾ ਲੈਣ, ਸੜਿਆ ਮੱਚਿਆ ਜੋ ਵੀ, ਉਂਗਲਾਂ ਚੱਟਦੇ ਰਹਿ ਗਏ, ਉਂਗਲਾਂ ਚੱਟਦੇ ਰਹਿ ਗਏ। ਉਹ ਚਮਚੇ ਰੱਖ ਲਓ, ਚਮਚੇ ਚੱਟ ਲਿਆ ਕਰੋ, ਉਂਗਲਾਂ ਨਾ ਚੱਟਿਆ ਕਰੋ।
ਉਂਗਲਾਂ ਚੱਟ ਚੱਟ ਕੇ ਸੂਗਲੇ ਹੈਗੇ, ਐਡੇ ਐਡੇ ਨੇਲ ਵਧਾਏ ਆ ਤੁਸੀਂ, ਧੋਂਦੇ ਨਹੀਂ, ਕਰਦੇ ਨਹੀਂ। ਜਿਵੇਂ ਤੇਰੀ ਜਨਾਨੀ ਬਿਠਾਈ ਆ, ਉਵੇਂ ਤੁਸੀਂ ਸਾਰਾ ਟੱਬਰ ਐਵੇਂ ਹੀ ਫੁਕਰੀਆਂ ਮਾਰੀ ਜਾਊਗਾ। ਦੁਆਲੇ ਲਿਆਇਆ ਕੈਮਰਾ ਹੁਣ ਜਨਾਨੀਆਂ ਦੀ, ਇੱਧਰ ਪਤਾ ਨਹੀਂ ਕੀ ਬਣੀ ਜਾਂਦਾ। ਆਹੋ, ਇੱਧਰ ਤੇਰੀ ਮਾਂ ਖਜ਼ਾਨਾ ਖੋਦੀ ਜਾਂਦੀ ਆ ਬੈਠੀ ਬਿੰਦੇ ਵਾਸਤੇ ਵੀ ਦੋਧੀ ਨੂੰ ਮੈਂ ਦੇਊਂਗੀ ਮੁੜ ਕੇ। ਅੱਛਾ।
ਇੱਧਰ ਹੀ ਅੱਜ ਕੁੰਡੀ ਸੋਟਾ ਚੱਕ ਲਿਆ।
ਕੁੰਡੀ ਸੋਟਾ ਹੀ ਆ।
ਅੱਜ ਜੀ ਕਰ ਲਿਆ।
ਸਾਂਝਰਾ ਤਾਂ ਮੈਨੂੰ ਲੱਗਦਾ ਨਹੀਂ ਕਿਸੇ ਪਾਸੇ।
ਆਟਾ ਪਾਈਏ।
ਅਖੇ ਅੱਜ ਕਿੱਧਰੋਂ ਜੀ ਕਰਿਆ ਆ, ਸਾਂਝਰੇ ਹੀ ਆ। ਸਾਂਝਰਾ ਤਾਂ ਮੈਨੂੰ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ 9-10 ਦਾ ਟਾਈਮ ਹੋਊਗਾ, ਜਿਹੜੇ ਹਿਸਾਬ ਦੇ ਨਾਲ ਇਹ ਵਿਹੜੇ ਦੇ ਦੁਆਲੇ ਮੰਜੇ ਡਾਹੀ ਬੈਠੀਆਂ ਨੇ। ਉਹ ਇਹ ਰਸੋਈ ਵਾਲੇ ਕੰਮ ਵੀ ਇਹ ਵਿਹੜੇ ਦੇ ਵਿੱਚ ਰੱਖ ਕੇ ਕਰਦੀਆਂ ਸਿਆਣੀਆਂ ਬਿਆਣੀਆਂ। ਜਦੋਂ ਆਪ ਹੀ ਇਹੋ ਜਿਹੇ ਕੰਮ ਕਰਦੀ ਹੈ ਸ਼੍ਰੀ ਦੇਵੀ, ਤੇ ਨੂੰਹਾਂ ਨੇ ਵੀ ਤਾਂ ਇਹੀ ਕਰਨੇ ਆ, ਗਾਂਹ ਜਵਾਕ ਵੀ ਆਹੀ ਕੁਝ ਸਿੱਖਣਗੇ। ਉਹ ਇਹ ਤਾਂ ਕੰਮ ਮਾੜਾ ਮੋਟਾ ਅੰਦਰ, ਇੰਨੀ ਵੀ ਨਹੀਂ ਗਰਮੀ ਲੱਗਦੀ ਭਾਈ, ਅਸੀਂ ਤਾਂ ਸਾਰਾ ਕੰਮ ਅੰਦਰ ਹੀ ਅੰਦਰ ਹੀ ਕਰੀਦਾ। ਕੋਈ ਨਹੀਂ ਵੀ ਐਵੇਂ ਵਿਹੜੇ ਤੱਕ, ਗੇਟ ਤੱਕ ਲੈ ਕੇ, ਭਾਂਡੇ ਟੀਂਡੇ ਲੈ ਕੇ ਤੁਰੇ ਫਿਰੋ। ਉਹ ਜਿਹੜਾ ਕੰਮ ਬੁੜੀਆਂ ਦਾ ਹੁੰਦਾ, ਉਹ ਤੁਸੀਂ ਆਪਦਾ ਚੱਜ ਨਾਲ ਰਸੋਈ 'ਚ ਕਰੋ ਕੋਈ, ਜਾਂ ਤਾਂ ਚੌਂਤਾ ਹੀ ਵੱਲ ਲਓ ਇੱਕ। ਕਿਹੜੇ ਵੇਲੇ ਦੀਆਂ ਸਲਾਹਾਂ ਕਰਦੇ ਆ, ਰਸੋਈ ਪਾਵਾਂਗੇ, ਰਸੋਈ ਪਾਵਾਂਗੇ, ਇੰਨਾ ਪੈਸਾ ਆਉਂਦਾ ਤੁਹਾਨੂੰ, ਕਿੱਥੇ ਤੁਸੀਂ ਢੂਈ 'ਚ ਲਿਜਾਣੇ ਆ ਪੈਸੇ? ਵੀ ਬੰਦਾ ਇੱਕ ਜਨਾਨੀਆਂ ਨੂੰ ਚੌਂਤਾ ਹੀ ਬਣਾ ਕੇ ਦੇ ਦੇ ਵੀ ਭਾਈ ਚੌਂਕੇ ਦੇ ਵਿਚਾਲੇ ਇਹ ਆਪਦਾ ਕੋਈ ਕੰਮ ਕਰ ਲਿਆ ਕਰਨ, ਕੋਈ ਚਾਰ ਦੀਵਾਰੀ ਦੇ ਵਿੱਚ, ਨਾ ਕਿ ਆ ਵਿਹੜੇ ਦੇ ਵਿਚਾਲੇ ਅੱਧੀ ਮਿੱਟੀ ਖਵਾਉਂਦੀਆਂ ਹੋਣੀਆਂ ਜਿਹੜੇ ਹਿਸਾਬ ਦੇ ਨਾਲ ਬੈਠੀਆਂ। ਤੇ ਹੁਣ ਚਟਨੀਆਂ ਹੀ ਬਣਾਉਂਦੇ ਆ, ਖਰੇ ਆਲੂਆਂ 'ਚ ਮਸਾਲਾ ਪਾਉਂਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ, ਤੇ ਫੁਕਰੀਆਂ ਐ ਮਾਰੀ ਜਾਂਦੇ ਆ ਵੀ ਪਤਾ ਹੀ ਨਹੀਂ ਕਿਹੜੀ ਇਹਨਾਂ ਨੇ ਅੰਬਾਂ ਦੀ ਚਟਨੀ ਤਲਨ ਰੱਖੀ ਹੋਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਤਿ ਸ਼੍ਰੀ ਅਕਾਲ ਤਾਂ ਤੇਰੀ ਰਹਿ ਸਕਦੀ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਪਤਾ ਨਹੀਂ ਮੇਰੇ ਮਨ 'ਚ ਕੀ ਆਇਆ, ਮੈਨੂੰ ਨਾ ਸੁਪਨਾ ਆਇਆ ਪਹਾੜਾਂ ਦਾ।
ਅੱਛਾ, ਅੱਛਾ। ਪਹਿਲੀ ਗੱਲ ਤਾਂ ਜਨਾਨੀ ਇਹਦੀ ਬੈਠੀ ਆ, ਉਵੇਂ ਗੰਢੇ ਹੱਥ 'ਚ ਫੜੇ ਆ, ਉਵੇਂ ਲਸਣ ਪਿਆਜ਼ ਸਭ ਕੁਝ ਇਹਨੇ ਹੱਥ ਦੇ ਵਿੱਚ ਫੜਿਆ ਹੋਇਆ। ਉਹ ਤੁਸੀਂ ਕੋਈ ਪਲੇਟ, ਕੋਈ ਡੋਂਗਾ ਲੈ ਲਓ, ਉਵੇਂ ਹੀ ਇਹਨੇ ਚੱਕ ਚੱਕ ਕੇ ਕੂੰਡੇ ਦੇ ਵਿੱਚ ਸਿੱਟੀ ਜਾਂਦੀ। ਆਹ ਤੁਹਾਡੀ ਹਾਈਜੀਨਿਕ ਆ, ਆਹ ਤੁਹਾਡੀ ਸਫਾਈ ਆ? ਸਾਰੇ ਟੱਬਰ ਨੇ ਖਾਣਾ, ਲਾ ਜਵਾਕਾਂ ਤੱਕ ਖਾਣਾ, ਉਹੀ ਨਲੀ ਸੜੁੱਕਿਆਂ ਵਾਲੀ ਚੁੰਨੀ ਆ ਜਿਹੜੀ ਪਤਾ ਨਹੀਂ ਕਿੱਥੇ ਕਿੱਥੇ ਘਸਾਉਂਦੀ ਹੋਣੀ ਆ, ਤੇ ਉਹਦੇ 'ਚ ਹੀ ਆਪਦੇ ਜਾਣੇ ਸਫਾਈ ਜਿਹੀ ਨਾਲ ਹੀ ਚੱਕ ਲਿਆ ਵੀ ਪਤਾ ਨਾ ਲੱਗੇ ਵਲੌਗ ਦੇ ਵਿੱਚ। ਬੀਬਾ, ਸਾਡੀਆਂ ਅੱਖਾਂ ਨਾ ਕਹਿੰਦੇ ਹੁੰਦੇ ਆ ਬਾਜ ਵਰਗੀਆਂ ਨੇ, ਅਸੀਂ ਤਾਂ ਤੇਰੀ ਸਾਰੀ ਇੱਕ ਇੱਕ ਚੀਜ਼ ਦੇਖ ਲੈਂਦੇ ਆ ਵੀ ਕਿੱਥੇ ਤੂੰ ਕੀ ਕਰ ਰਹੀ ਆ ਤੇ ਕੀ ਨਹੀਂ ਕਰ ਰਹੀ। ਤੇ ਬੈਠੀ ਹੁਣ ਬਿਠਾ ਲਈ ਆ ਸਾਹਮਣੇ ਲਿਆ ਕੇ, ਪੁਰਾਣੇ ਵਲੌਗ ਚਾੜ੍ਹੀ ਜਾਂਦੇ ਆ, ਤੇ ਹੁਣ ਬੈਠੀ ਆ ਤੇ ਚੁੰਨੀ ਦੇ ਵਿੱਚ ਰੱਖੀ ਜਾਂਦੀ ਸੀ। ਉਹ ਬੰਦਾ ਪਹਿਲਾਂ ਛਿੱਲਦਾ, ਧੋਂਦਾ, ਦੁਬਾਰਾ ਫੇਰ ਚੰਗੀ ਤਰ੍ਹਾਂ ਧੋਂਦਾ, ਫੇਰ ਕਿਤੇ ਜਾ ਕੇ ਆਪਾਂ ਕੁੱਟਦੇ ਆ। ਉਵੇਂ ਹੀ ਚੂਗਲੇ ਹੱਥਾਂ ਨਾਲ ਜਦੋਂ ਆਪਾਂ ਚੀਰਦੇ ਆ ਨਾ ਕੋਈ ਚੀਜ਼ ਨੂੰ, ਆਪਾਂ ਨੂੰ ਗਰਮੀ ਦੇ ਮਹੀਨੇ ਦੇ ਵਿੱਚ ਤਾਂ ਵੈਸੇ ਹੀ ਪਸੀਨਾ ਪਸੂਨਾ ਬਹੁਤ ਆਉਂਦਾ, ਤਾਂ ਵੈਸੇ ਵੀ ਸੂਗ ਆਉਣ ਲੱਗ ਜਾਂਦੀ ਵੀ ਯਾਰ ਆਪਾਂ ਦੁਬਾਰਾ ਫੇਰ ਚੰਗੀ ਤਰ੍ਹਾਂ ਧੋ ਕੇ ਫੇਰ ਇਹਨੂੰ ਚੰਗੀ ਤਰ੍ਹਾਂ ਕੂੰਡੇ ਦੇ ਵਿੱਚ ਪਾਓ, ਫੇਰ ਕੁੱਟੋ। ਓਏ 10 ਮਿੰਟ ਵੱਧ ਲੱਗ ਜਾਣਗੇ, ਕਿਹੜੀ ਤੁਸੀਂ ਜੰਨ ਚੜ੍ਹਨਾ, ਕਰਨਾ ਤਾਂ ਕੰਜਰਖਾਨਾ ਹੀ ਆ, ਜਦੋਂ ਮਰਜ਼ੀ ਕਰ ਲਿਓ। ਇਹਨਾਂ ਨੂੰ ਐਂ ਤੜਕੇ ਤੜਕੇ ਕੰਜਰਖਾਨਾ ਕੂੰਡੇ ਦੇ ਦੁਆਲੇ ਬਣਾ ਕੇ ਚਲੋ, ਮੁੜ ਕੇ ਸਾਰਾ ਦਿਨ ਲੰਗਰ ਪਾੜ ਕੇ ਤੇ ਬੈੱਡ ਤੇ ਲਿਟਣ ਤੇ ਆ ਗਧਿਆਂ ਦੀ ਤਰ੍ਹਾਂ।
ਮੇਰਾ ਅੱਜ ਜੀ ਕੀਤਾ ਵੀ ਪਹਾੜਾਂ ਤੇ ਮਾਮੀ ਜੀ। ਆਹੋ, ਮਾਮੀ ਤੋਂ ਤੁਸੀਂ ਆਹੀ ਕੁਛ ਤਾਂ ਲੈਣ ਜਾਂਦੇ ਹੁੰਦੇ ਆ। ਤੁਹਾਡੀ ਮਾਮੇ ਮਾਮੀਆਂ ਵੀ ਅਸੀਂ ਵੇਖੇ ਹੀ ਆ ਪਹਾੜਾਂ ਵਾਲੇ। ਉਹ ਵਿਚਾਰੇ ਗਰੀਬਾਂ ਤੋਂ ਏਡੇ ਏਡੇ ਤੁਸੀਂ ਭਰ ਲਿਆਏ ਆ ਬੋਰੇ ਅੰਬਾਂ ਦੇ ਲਾ, ਸਾਰਾ ਸੌਦਾ ਪੱਥਾ ਇਕੱਠਾ ਕਰਕੇ ਲਿਆਏ ਆ, ਤੇ ਤਾਂ ਹੀ ਤਾਂ ਮਾਮੇ ਮਾਮੀਆਂ ਯਾਦ ਆਉਂਦੇ ਆ ਤੁਹਾਨੂੰ, ਹੋਰ ਥੋੜੀ ਤੁਹਾਨੂੰ ਯਾਦ ਆਉਂਦੇ ਆ। ਮੁਫਤ ਨੂੰ ਯਾਦ ਆਉਂਦੇ ਆ, ਮੁਫਤ ਨੂੰ ਤੁਹਾਡੇ ਝੋਲੇ ਭਰ ਕੇ ਦਿੰਦੇ ਆ ਸਾਰੇ ਟੱਬਰ ਦੇ। ਤੇ ਹੁਣ ਬੈਠੀ ਘੰਟਾ ਗਿਣਾਊਗੀ। ਫੁਕਰੀਆਂ ਮਾਰਨ ਦੀ ਤਾਂ ਆਦਤ ਜਨਾਨੀ ਦੀ ਜਾਣੀ ਨਹੀਂ। ਉਹੋ ਜਿਹੀਆਂ ਜਨਾਨੀਆਂ ਨਾ ਮੈਨੂੰ ਬਹੁਤ ਬੁਰੀਆਂ ਲੱਗਦੀਆਂ, ਜਿਹੜੀਆਂ ਸਦਾ ਹੀ ਆਪਦੇ ਪੇਕਿਆਂ ਦੀਆਂ ਪਿੱਛੇ ਦੀਆਂ ਫੁਕਰੀਆਂ ਮਾਰੀ ਜਾਂਦੀਆਂ, ਜੀ ਸਾਡੇ ਆਏਂ ਹੋ ਗਿਆ, ਜੀ ਸਾਡੇ ਆਏਂ ਹੋ ਗਿਆ। ਉਹ ਭਾਈ ਸਭ ਦੇ ਹੀ ਰੋਟੀ ਖਾ ਕੇ ਸੌਂਦੇ ਆ, ਸਹੁਰੇ ਵੀ, ਪੇਕੇ ਵੀ, ਸਭ ਕੁਝ ਭੈਣ ਭਰਾ। ਪਰ ਤੰਦਰੁਸਤੀ ਮੰਗਿਆ ਕਰੋ ਵੀ ਭਾਈ ਤੰਦਰੁਸਤੀ ਦੇਵੇ ਪ੍ਰਮਾਤਮਾ ਸਾਰਿਆਂ ਨੂੰ। ਤੇ ਆਹ ਜਿਹੜੀਆਂ ਚੀਜ਼ਾਂ ਚੂਜ਼ਾਂ ਜਿਹੜਾ ਗਿਣਾਵਾ ਤੁਸੀਂ ਵਿਖਾਵਾ ਕਰਦੇ ਆ ਨਾ, ਇਹ ਨਾ ਕਰਿਆ ਕਰੋ, ਕਿਉਂਕਿ ਵਿਖਾਵੇ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕੁਝ ਨਹੀਂ ਰੱਖਿਆ। ਦੁਨੀਆ ਵਿਖਾਵੇ ਦੇ ਵਿੱਚ ਹੀ ਤਾਂ ਮਰਦੀ ਜਾਂਦੀ ਹੈ, ਇੱਕ ਦੂਜੇ ਨੂੰ ਵੇਖ ਕੇ। ਇੱਕ ਖੂਹ 'ਚ ਡਿੱਗਿਆ, ਦੂਜੇ ਨੇ ਮਗਰ ਖੂਹ 'ਚ ਛਾਲ ਮਾਰਨੀ ਆ। ਤੇ ਉਹੀ ਕੰਮ ਇਹਨਾਂ ਦਾ। ਕੁੰਡੀ ਸੋਟਾ ਕਾਹਦਾ ਪਹਾੜਾਂ 'ਚੋਂ ਲਿਆਈ, ਤੇ ਇਹਦੀ ਤਾਂ ਟੱਟੀ ਭਾਰੀ ਹੋਈ ਪਈ ਆ ਵੀ ਕੁੰਡੀ ਸੋਟਾ ਇਹਨੇ ਦੱਸਣਾ ਹੀ ਦੱਸਣਾ ਹੁੰਦਾ ਵੀ ਭਾਈ ਕਿੱਥੋਂ ਆਇਆ ਤੇ ਕਿਵੇਂ ਮਾਮੀ ਮੇਰੀ ਚਟਨੀ ਕੁੱਟਦੀ ਆ। ਆਹੋ ਭਾਈ, ਹੋਰ ਤਾਂ ਕੁੜੀਆਂ ਬੁੜੀਆਂ ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕੋਈ ਕੁੰਡੀ ਘੋਟੇ ਨਾਲ ਆਹ ਕੋਈ ਚਟਨੀ ਬਣਾਉਂਦੇ ਨਹੀਂ। ਅੱਜ ਕੱਲ੍ਹ ਤਾਂ ਇੰਟਰਨੈਸ਼ਨਲ ਲੈਵਲ ਤੇ ਬੁੜੀਆਂ ਕੈਨੇਡਾ, ਅਮਰੀਕਾ ਦੇ ਵਿੱਚ ਜਾ ਕੇ ਕੁੰਡੀ ਘੋਟੇ ਬਣਾਉਂਦੀਆਂ, ਜਿਹੜੇ ਤੁਸੀਂ ਆ ਕਹਿੰਦੇ ਹੁੰਦੇ ਆ ਇੱਥੇ ਰੋਪੜ ਬੈਠੀਆਂ ਬਣਾ ਕੇ ਤੇ ਐਂ ਮਾਰੀ ਜਾਂਦੀਆਂ ਫੁਕਰੀਆਂ ਵੀ ਪਤਾ ਨਹੀਂ ਕਿਹੜੇ ਖਤਾਨਾਂ ਦੇ ਵਿੱਚ ਬੈਠੀਆਂ ਤੇ ਖਰੇ ਤੁਸੀਂ ਕੁੰਡੀ ਘੋਟਾ ਲਾਂਚ ਕਰਤਾ ਦੁਨੀਆ ਤੇ ਆ ਕੇ।
ਉਹ ਜੋਹਲ ਸਾਹਿਬ ਉੱਪਰ ਬਾਬਿਆਂ ਦਾ, ਮੈਨੂੰ ਜਦੇ ਮਾਮੀ ਦਿਖੀ, ਮਾਮੀ ਚਟਨੀ, ਮਾਮੀ ਕੁੰਡੀ ਸੀ।
ਆਹੋ, ਤੇਰੀ ਮਾਂ ਦਾ ਸਿਰ ਕੁੱਟਣ ਲੱਗੀ
ਮੈਂ ਜਦੋਂ ਮੰਮੀ ਨੂੰ ਕਿਹਾ, ਅੱਜ ਆਪਾਂ ਵੀ ਕੁਛ ਬਣਾਈਏ। ਮੰਮੀ ਕਹਿੰਦੀ, ਭਾਈ ਹਿੰਮਤ ਤਾਂ ਕਰੋ ਜੋ ਫਿਰ ਅੱਜ ਕੁੰਡੀ
ਗੱਲ ਤਾਂ ਇੱਥੇ ਆਉਂਦੀ ਆ ਵੀ ਤੁਸੀਂ ਜ਼ੁਬਾਨ ਹਿਲਾਉਣ ਵਾਲੀਆਂ ਨੇ, ਅੱਜ ਜੀ ਆਹ ਬਣਾਵਾਂਗੇ, ਕੁਛ ਕਰਕੇ ਵੀ ਵਿਖਾਓ ਦੁਨੀਆ ਨੂੰ। ਪਹਿਲਾਂ ਵੀ ਤੂੰ ਜ਼ੁਬਾਨ ਹੀ ਹਿਲਾਉਂਦੀ ਸੀ, ਅੱਜ ਜੀ ਕੱਦੂ ਪੇਠਾ ਬਣਾਵਾਂਗੇ, ਅੱਜ ਜੀ ਪੂੜੀਆਂ ਤਲਾਂਗੇ। ਬੈਠੀ ਜ਼ੁਬਾਨ ਹਿਲਾ ਦਿੰਦੀ ਸੀ ਤੇ ਕੁਰਸੀ ਤੇ ਧਰਨਾ ਲਾ ਕੇ ਭੱਦਰਾ ਬਣ ਕੇ ਬਹਿ ਜਾਂਦੀ ਸੀ, ਲਈ ਆਓ ਚੀਜ਼ਾਂ, ਲੱਗੇ ਰਹੋ ਇਹਦੇ ਵੇਟਰ ਤੇ ਗੋਲੇ ਲਿਆ ਲਿਆ ਕੇ ਰੱਖੀ ਜਾਓ ਤੇ ਇਹ ਵਿੱਚ ਕੜਛੀ ਮਾਰਨ ਵਾਲੀ ਆ ਕੱਲੀ। ਉਹ ਇਹਨੂੰ ਕੰਮ ਕਹਿੰਦੇ ਆ ਤੁਸੀਂ ਜਨਾਨੀਆਂ ਦੇ? ਸਾਡੇ ਵਰਗਿਆਂ ਨੂੰ ਪੁੱਛ ਕੇ ਵੇਖੋ ਜਿਹੜੇ ਕੱਲੇ ਕੱਲੇ ਕੰਮ ਕਰਦੇ ਆ ਆਪਦੇ ਘਰ ਦੇ। ਤੁਹਾਡੇ ਵਰਗੀਆਂ ਜਨਾਨੀਆਂ ਮੈਨੂੰ ਤਾਂ ਲੱਗਦਾ ਆਪਦੀ ਇੱਕ ਰੋਟੀ ਨਾ ਪਕਾ ਕੇ ਖਾਣ, ਜਿਹੜੀਆਂ ਇੱਕ ਦੂਜੇ ਤੇ ਡਿਪੈਂਡ ਹੋਣ, ਇੱਕ ਦੂਜੇ ਦੇ ਹੱਥਾਂ ਵੱਲ ਝਾਕ। ਕਦੇ ਸੱਸ ਤੋਂ ਬਿਨਾਂ ਵੀ ਕੰਮ ਕਰਿਆ ਤੂੰ ਕੱਲੀ ਨੇ? ਕਦੇ ਕੋਈ ਜਠਾਣੀ ਤੋਂ ਤੇ ਸੱਸ ਤੋਂ ਬਿਨਾਂ ਤੂੰ ਆਪ ਜੇ ਤੇਰਾ ਮਨ ਕਰਦਾ ਸੀ, ਮੰਜੇ ਤੇ ਬਹਿ ਕੇ ਵੀ ਇਹ ਸਾਰਾ ਕੁਝ ਚੀਰਿਆ ਜਾ ਸਕਦਾ ਸੀ, ਕੁੱਟਿਆ ਜਾ ਸਕਦਾ ਸੀ ਉੱਤੇ ਬਹਿ ਕੇ ਘੋਟੇ ਨਾਲ। ਐਡਾ ਨਹੀਂ ਵੀ ਤੇਰਾ ਜਵਾਕ ਥੱਲੇ ਡਿੱਗਣ ਲੱਗਿਆ ਸੀ।
ਤੈਂ ਵੀ ਉੱਠਦੀ ਸਾਰ ਫਿਰ ਕੁੰਡੀ ਸੋਟਾ ਚੱਕ ਲਿਆ ਹੈਂ?
ਚੱਕ ਲਿਆ ਫਿਰ ਮੈਂ।
ਅੱਛਾ।
ਮੈਂ ਪਤਾ ਨਹੀਂ ਗੱਲ ਇੱਕ ਸੋਚਣ ਦੀ, ਹਰ ਇੱਕ ਚੀਜ਼ ਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ।
ਫੁਕਰੀਆਂ ਹੀ ਮਾਰੀ ਜਾਊ। ਹਾਂ।
ਚੱਲ ਉਹ ਤਾਂ ਠੀਕ ਆ, ਫਿਰ ਹੁਣ ਬਣਾਉਣਾ ਕਿਆ ਏ?
ਨਹੀਂ, ਉਹੀ ਵਾਰੀ ਵਾਰੀ ਉਹੀ ਉਹੀ ਪੀਂਘ ਪਾਈ ਜਾਊਗਾ, ਉਹੀ ਘੜੀਸੀ ਜਾਊਗਾ। ਤਾਂ ਹੀ ਤਾਂ ਸਵੇਰੇ ਸਵੇਰੇ ਉੱਠ ਕੇ ਕੁੰਡੀ ਸੋਟਾ ਚੁੱਕ ਲਿਆ। ਓਏ ਕੁੰਡੀ ਸੋਟਾ ਹੀ ਆ, ਕੋਈ ਸੋਨੇ ਦਾ ਨਹੀਂਗਾ ਕੁੰਡੀ ਸੋਟਾ ਤੁਹਾਡਾ ਵੀ ਚਾਂਦੀ ਦਾ ਵੱਖਰਾ ਲੋਕਾਂ ਨੂੰ ਵਿਖਾਉਣੇ ਆ ਤੁਸੀਂ। ਵਿੱਚ ਗੰਢੇ ਪਾਏ ਆ, ਵਿੱਚ ਲਸਣ ਪਾਇਆ, ਕੀ ਪਾਤਾ ਤੁਸੀਂ ਲੋਕਾਂ ਨੂੰ ਵੱਖਰਾ, ਮਿਰਚਾਂ ਪਾਤੀਆਂ। ਐਡਾ ਕਿੱਡਾ ਕੁ ਤੁਹਾਡਾ ਇਹ ਜੀ, ਇਹਦੇ ਪਿੱਛੇ ਵੀ ਕੋਈ ਪ੍ਰਮਾਤਮਾ ਦੀ ਹੁੰਦੀ। ਲੈ ਕੁੰਡੀ ਸੋਟੇ ਪਿੱਛੇ ਵੀ ਹੁਣ ਪ੍ਰਮਾਤਮਾ ਦਾ ਲੌਜਿਕ ਝਾੜਤਾ। ਐਵੇਂ ਹੀ ਗਿਆਨ ਝਾੜੀ ਜਾਊਗੀ ਓਏ ਬੈਠੀ, ਐਵੇਂ ਹੀ ਗਿਆਨ ਝਾੜੀ ਜਾਊਗੀ ਅਨਪੜ੍ਹ। ਸਾਰੇ ਗਿਆਨ ਦੇਵਤਿਆਂ ਦੀ ਫੇਲ ਦੇਵੀ ਐ। ਆਪ ਨੂੰ ਤਾਂ ਕੱਚੀ ਪਹਿਲੀ ਕਹਿੰਦੇ ਹੁੰਦੇ ਟੱਪੀ ਨਹੀਂ ਗਈ, ਉਹ ਵੀ ਮਿੰਨਤਾਂ ਕੱਢ ਕੱਢ ਕੇ ਨੇਤਰ ਨੇ ਪਾਸ ਕਰਾਈ ਆ। ਤੇ ਹੁਣ ਗੱਲਾਂ ਮਾਰਦੀ ਆ ਜੀ ਇਹਦੇ ਚ ਵਿੱਚ ਪ੍ਰਮਾਤਮਾ ਦਾ ਕੋਈ ਹੁੰਦਾ ਲੈਣ ਦੇਣ। ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ। ਇਹਦਾ ਦਾਲ ਧਰ ਕੇ ਵੀ ਕਹਿ ਦਿੰਦੇ ਹੋਣੇ ਆ ਵੀ ਅੱਜ ਪ੍ਰਮਾਤਮਾ ਨੇ ਸਾਨੂੰ ਸਿਹਤ ਦਿੱਤੀ ਸੀ ਵੀ ਆਹ ਦਾਲ ਧਰਿਓ।
ਚੱਲ ਉਹ ਤਾਂ ਠੀਕ ਆ, ਫਿਰ ਹੁਣ ਬਣਾਉਣਾ ਕਿਆ ਏ?
ਹਾਏ, ਤੁਸੀਂ ਤਾਂ ਚੱਲੇ। ਦੇਖੀ ਜੇ ਤੁਹਾਨੂੰ ਦੱਸਤਾ ਤੁਹਾਡੇ ਮੂੰਹ ਖਾਣੀ ਆਈ ਜਾਣਾ।
ਮੈਂ ਤਾਂ ਰੋਟੀਆਂ ਆਪਣੀਆਂ ਚਾਰ ਪੰਜ ਖਾ ਲੀਆਂ ਸਾਗ ਦੇ ਨਾਲ।
ਆ ਕੇ ਖਾ ਲੂਗਾ।
ਹਾਂ, ਖਾ ਲਈ ਸਾਗ।
ਹਾਏ, ਤੁਸੀਂ ਤਾਂ ਚੱਲੇ ਆ, ਸਾਡੇ ਮੂੰਹ 'ਚ ਪਾਣੀ। ਇਹਦੀਆਂ ਲਾਲਾਂ ਕਦੋਂ ਨਹੀਂ ਡਿੱਗਦੀਆਂ ਹੁੰਦੀਆਂ? ਇਹਦੇ ਤਾਂ ਜੈ ਖਾਣੇ ਦੀਆਂ ਲਾਲਾਂ, ਇਹਦੀਆਂ ਨੀਤ ਮਾੜੇ ਦੀਆਂ ਲਾਲਾਂ ਤਾਂ ਇਹਦੀਆਂ ਗਧੇ ਦੀਆਂ 24 ਘੰਟੇ ਹੀ ਨਿਕਲਦੀਆਂ ਰਹਿੰਦੀਆਂ। ਇਹ ਤਾਂ ਲਾਲਾਂ ਨਾ ਸਿਰ ਤੋਂ ਲੈ ਕੇ ਪੈਰਾਂ ਤੱਕ ਇਹਦੇ ਤੇ ਚੌਂਦੀਆਂ ਰਹਿੰਦੀਆਂ ਨੇ, ਕਿਉਂਕਿ ਲਾਲਾਂ ਬਿਨਾਂ ਇਹਦਾ ਕੰਮ ਕਿੱਥੇ ਚੱਲਦਾ? ਤਾਂ ਹੀ ਤਾਂ ਜਨਾਨੀਆਂ, ਜਿਹੜਾ ਤੂੰ ਕੰਮ ਕਰਨਾ ਆਪਦਾ ਬਰਸੀਨ ਜਮੀ ਬੀਜਣੀ, ਤੂੰ ਉਹ ਬੀਜ ਜਾ ਕੇ। ਇਹਨਾਂ ਦੇ ਦੁਆਲੇ 20 ਮਿੰਟ ਦਾ ਵਲੌਗ ਇਹਨੇ ਪੂਰਾ ਕਰਤਾ। ਦੇਖ ਲਓ, ਆਹ ਵਲੌਗਿੰਗ ਹੁੰਦੀ ਹੈ ਕੂੰਡੇ ਸੋਟੇ ਦੀ? ਘੰਟੇ ਦਾ ਹੋ ਗਿਆ, ਪੀਂਘ ਪਾਈ ਆ, ਅੱਜ ਫਿਰ ਕੀ ਬਣਾਉਣਾ? ਉਹ ਬਣਾ ਲੈਣੀ, ਇਹਦੇ 'ਚ ਕੀ ਬਣਦਾ ਹੋਰ ਮੈਨੂੰ ਐਂ ਦੱਸੋ, ਕੀ ਮੀਟ ਬਣ ਜੂਗਾ ਇਹਦੇ ਵਿੱਚ? ਕੀ ਇਹਦੇ 'ਚ ਆਲੂ ਵੜੀਆਂ ਦੀ ਦਾਲ ਬਣ ਜੂਗੀ? ਉਹ ਬਣਨਾ ਤੇ ਇਹ 'ਚ ਮਸਾਲਾ ਹੀ ਆ, ਮਸਾਲੇ ਨੂੰ ਕਾਸੇ 'ਚ ਮਿਲਾ ਲੈਣੀਆਂ ਤੇ ਮੁੜ ਕੇ ਆ ਕੇ ਵੇਖ ਲਈ, ਖਾ ਲਈ। ਕਿਉਂ ਲਾਲਾਂ ਸਿੱਟੀ ਜਾਨਾ ਖੜਾ? ਬੰਦਿਆਂ ਵਾਲੇ ਕੰਮ ਕਰਿਆ ਕਰ ਗਧਿਆ। ਤੁਹਾਡੇ ਵਰਗੇ ਤਾਂ ਸਾਗ ਦੇ ਪਿੱਛੇ ਹੀ ਪਏ ਆ। ਟੱਟੀ ਜਿੰਨਾ ਟਾਈਮ ਸਾਗ ਵਾਲੀ ਨਹੀਂ ਨਾ ਆਉਣ ਲੱਗੀ, ਓਨਾ ਟਾਈਮ ਹਟਦੇ ਨਹੀਂ। ਆ ਲੈ, ਕਰਾ ਲਈ ਨਾ ਬੇਇੱਜ਼ਤੀ। ਉਵੇਂ ਸਿੱਟੀ ਜਾਂਦੀ ਮੋਟੇ ਮੋਟੇ ਬੇਅਕਲੀ ਨੂੰ। ਇਹਨੂੰ ਇਹ ਵੀ ਨਹੀਂ ਪਤਾ ਵੀ ਭੋਰਾ ਤੁਹਾਡੀ ਕੁੰਡੀ ਆ, ਐਡਾ ਤੁਹਾਡਾ ਟੱਬਰ ਆ ਤੇ ਐਡੇ ਐਡੇ ਤੂੰ ਦਫਾੜੇ ਕਰ ਕਰ ਸਿੱਟੀ ਜਾਂਦੀ ਤੇ ਉਹ ਬਾਹਰ ਹੀ ਬੜਕਣਗੇ, ਹੋਰ ਕੀ ਹੋਊਗਾ ਪਿਆਜ਼। ਉਹ ਇਹਨੂੰ ਤਾਂ ਮੈਨੂੰ ਲੱਗਦਾ ਚਟਨੀ ਵੀ ਨਹੀਂ ਕੁੱਟਣੀ ਆਉਂਦੀ ਹੋਣੀ। ਬੰਦਾ ਬਰੀਕ ਬਰੀਕ ਕਰਕੇ ਪਾਉਂਦਾ ਵੀ ਭਾਈ ਛੇਤੀ ਕੰਮ ਨਿਬੜੇ। 20 ਮਿੰਟ 'ਚ ਤਾਂ ਇਹਨਾਂ ਨੇ ਚਟਨੀ ਕੁੱਟੀ ਤੇ ਇਹੋ ਜਿਹੇ ਰੰਗ ਲਾ ਦਿੰਦੀਆਂ ਹੋਣੀਆਂ ਦਾਲ ਸਬਜ਼ੀਆਂ ਵਾਲੇ ਬਣਾ ਕੇ ਟੱਬਰ ਦੇ ਵਿੱਚ। 3-3 ਘੰਟੇ ਰਸੋਈ ਦੇ ਵਿੱਚ ਖਪੀ ਜਾਂਦੀਆਂ ਹੋਣੀਆਂ, ਫੇਰ ਕਿਤੇ ਜਾ ਕੇ ਕੁਛ ਬਣਦਾ ਹੋਊਗਾ ਇਹਨਾਂ ਤੋਂ। ਮੇਰੇ ਅਕੋਰਡਿੰਗ ਤਾਂ ਕੋਈ ਵਿਉਂਤ ਹੀ ਨਹੀਂ, ਕੋਈ ਕੰਮ ਦਾ ਕੋਈ ਸਿਰ ਨਹੀਂ, ਕੋਈ ਮੂੰਹ ਨਹੀਂ ਹੁੰਦਾ। ਵਿਹੜੇ ਦੇ ਵਿਚਾਲੇ ਲੈ ਕੇ ਬਹਿ ਜਾਂਦੀਆਂ ਵਲੌਗ ਬਣਾਉਣ ਗਿਆ। ਉਹ ਬੰਦਾ ਕੰਮ ਦੇ ਟਾਈਮ ਤੇ ਕੰਮ ਕਰਦਾ, ਮੁੜ ਕੇ ਮਗਰੋਂ ਆ ਕੁੱਤਖਾਨਾ ਕਰੀ ਜਾਇਆ ਕਰੋ। 2 ਮਿੰਟ ਦੀ ਕਲਿੱਪ ਲਓ ਤੁਸੀਂ, ਮਾੜਾ ਮੋਟਾ ਓਵਰਵਿਊ ਦਿਓ, ਭਾਈ ਅੱਜ ਆਹ ਕਰਨ ਲੱਗੇ, ਆਹ ਕਰਨ ਲੱਗੇ। ਉਹ ਤੁਸੀਂ ਤਾਂ ਪੱਦੀ ਪੀਂਘਾਂ ਹੀ ਪਾ ਲੈਂਦੇ ਆ ਵਿਚਾਲੇ ਬਿਠਾ ਕੇ ਵਿਹੜੇ ਦੇ ਇਹਨਾਂ ਨੂੰ। ਕਰਾ ਲਈ ਬੇਇੱਜ਼ਤੀ ਹੁਣ। ਉਵੇਂ ਸਿੱਟੀ ਜਾਂਦੀ ਆ ਵੱਡੇ ਵੱਡੇ, ਧੋਂਦੀ ਨਹੀਂ, ਕਰਦੀ ਨਹੀਂ, ਉਹ ਸੂਗਲੀ ਜਿਹੀ ਜਨਾਨੀ ਉਵੇਂ ਚੀਰ ਚੀਰ ਕੇ ਸੁੱਟੀ ਜਾਂਦੀ ਆ। ਦੱਸ, ਉਹ ਮਾੜਾ ਮੋਟਾ ਇਹਨਾਂ ਨੂੰ ਧੋ ਧੂ ਵੀ ਲਿਆ ਕਰੋ ਚੱਜ ਨਾਲ, ਸਾਫ਼ ਸਫਾਈ ਵੀ ਕਰਨੀ ਜ਼ਰੂਰੀ ਹੁੰਦੀ ਹੈ ਜਦੋਂ ਚੀਜ਼ ਤੁਸੀਂ ਕੁੱਟਦੇ ਆ। ਐਂ ਨਹੀਂ ਵੀ ਜਿਵੇਂ ਕੱਟੀ ਉਵੇਂ ਮੁੜਕਾ ਲੱਗਾ, ਉਹੀ ਸਿੰਡਾਂ ਵਾਲੀ ਚੁੰਨੀ ਆ, ਨਲੀ ਪੂੰਝਦੀ ਜਿਹਦੇ ਨਾਲ ਹੱਥ ਉਸੇ ਨਾਲ ਹੀ ਪੂੰਝ ਲੂਗੀ, ਉਵੇਂ ਚੀਰ ਚੀਰ। ਉਹ ਇਹਨੂੰ ਸੱਸ ਵੀ ਨਹੀਂ ਕਹਿਣ ਜੋਗੀ ਇਹਦੀ। ਵਿੱਚੇ ਮਾਮੀ ਦਾ ਤਾਂ ਖਹਿੜਾ ਛੱਡ ਦੋ ਹੀ ਨਹੀਂ, ਫੁਕਰੀਆਂ ਹੀ ਮਾਰੀ ਜਾਂਦੀ, ਮੇਰੀ ਮਾਮੀ ਐਂ ਕਰਦੀ, ਮੇਰੀ ਮਾਮੀ ਐਂ ਕਰਦੀ, ਮੇਰੀ ਮਾਮੀ ਐਂ ਕਰਦੀ। ਵੇਖ ਲਓ। ਕਰਦੀ ਆ ਤੇਰੀ ਮਾਮੀ।
ਆਉਣੇ ਆਪਾਂ ਨੇ ਮਾਮੀ ਕਰਦੀ।
ਵੇਖ ਲੈ।
ਵਾਲੇ ਪਰੌਂਠੇ।
ਮਸਾਲਾ ਕਾਹਦੇ ਚ ਪਾਉਣਾ ਸੀ ਗਧਿਆ, ਤੇਰਾ ਢਿੱਡ ਭਰ ਗਿਆ। ਵੇਖ ਲਓ, ਜਾ ਕੇ ਸਾਹਮਣੇ ਦੂਜੇ ਮੰਜੇ ਤੇ ਉੱਠ ਕੇ ਬਹਿ ਗਈ ਵੀ ਚੰਗੀ ਤਰ੍ਹਾਂ ਧੂਪ ਬੱਤੀ ਕਰ ਦਵਾਂ ਉਹਨਾਂ ਨੂੰ ਆਲੂਆਂ ਨੂੰ। ਉਹ ਪਿੱਛੇ ਤੇਰੀ ਪਿੱਠ ਦੇ ਆਲੂਆਂ ਵਾਲੀ ਪਲੇਟ ਪਈ ਆ। ਮਰ ਜਾਣਿਓ, ਮਾੜਾ ਮੋਟਾ ਧਿਆਨ ਦੇ ਲਿਆ ਕਰੋ। ਫਿਰ ਤੁਸੀਂ ਕਹਿ ਦਿੰਦੇ ਆ ਜੀ ਲੋਕ ਸਾਡੇ 'ਚ ਕਮੀਆਂ ਕੱਢਦੇ। ਕਮੀਆਂ ਨਾ ਕਰ, ਉਹ ਖਾਣ ਵਾਲੀਆਂ ਚੀਜ਼ਾਂ ਮੈਂ ਤਾਂ ਕਦੇ ਵੇਖੀਆਂ ਨਹੀਂ। ਆਲੂ ਉਲੂ ਜਿਹੜੇ ਛਿੱਲ ਕੇ ਉਹ ਵੀ ਮੰਜੇ ਤੇ ਬਹਿ ਕੇ ਤੁਸੀਂ ਇਹਨਾਂ ਨੂੰ ਉਹ ਕਰੋ, ਪੇਸਟ ਬਣਾਓ ਇਹਨਾਂ ਦਾ। ਉਹ ਇਹ ਤਾਂ ਰਸੋਈ 'ਚ ਖੜ ਕੇ ਕਰ ਲਿਆ ਕਰੋ ਸੈਲਫਾਂ ਤੇ। ਮਣ ਮਣ ਵਾਲ ਹੁੰਦੇ ਆ, ਜਵਾਕ ਮੂਤੀ ਜਾਂਦੇ ਮੰਜਿਆਂ ਤੇ ਉਵੇਂ।
ਤੇ ਉਵੇਂ ਤੁਸੀਂ ਵਿੱਚ ਖਾਣ ਵਾਲੀਆਂ ਚੀਜ਼ਾਂ ਥਾਲ ਦੇ ਵਿੱਚ ਰੱਖ ਕੇ ਬਹਿ ਗਈਆਂ। ਉਵੇਂ ਪਿਛਲੇ ਪਾਸੇ ਉਹ ਆਲੂ ਪਏ ਵੀ ਚੱਕ ਕੇ ਮਾਰ ਤੂੰ ਫਿਰ, ਜਾਂ ਸਰਾਣੇ ਨਹੀਂ ਕਰਦੇ ਵੀ ਆ ਪੈਂਦਨੀ ਹੋ ਕੇ ਬੈਠ ਜਾ। ਨਾ ਜੀ, ਕੱਲਾ ਇਹਨਾਂ ਸੂਤਾ ਦਾ ਵਲੌਗਾਂ ਦੇ ਵਿੱਚ ਆ, ਇਹ ਟੱਬਰ ਨਾ ਸੁਧਰਿਆ ਤੇ ਨਾ ਹੀ ਸੁਧਰ ਸਕਦਾ। ਓਏ ਮਾੜੀ ਮੋਟ ਤੂੰ ਹੀ ਸ਼੍ਰੀ ਦੇਵੀ ਇਹਨਾਂ ਨੂੰ ਅਕਲ ਮੱਤ ਦੇ ਦਿਆ ਕਰ, ਖਬਰੇ ਮਾੜਾ ਮੋਟ ਸੁਧਰੀ ਜਾਣ। ਉਹ ਮਾੜਾ ਮੋਟ ਤੁਸੀਂ ਸਫਾਈ ਦਾ ਧਿਆਨ ਵੀ ਰੱਖ ਲਿਆ ਕਰੋ। ਜਿੱਥੇ ਕਹਿੰਦੇ ਹੁੰਦੇ ਆ, ਉਵੇਂ ਹੀ ਧੋ ਧੋ ਕੇ, ਪੂੰਝ ਪੂੰਝ ਕੇ ਹੱਥ ਤੇ ਉਵੇਂ ਹੀ ਸਾਰਾ ਕੁਝ ਕਰਤਾ, ਉਵੇਂ ਹੀ ਇਹਨਾਂ ਨੇ ਆਲੂ ਮੈਸ਼ ਕਰ ਦੇਣੇ, ਮਣ ਮਣ ਨਹੁੰਆਂ ਦੇ ਵਿੱਚ ਮੈਲ ਹੋਊਗੀ ਇਹਨਾਂ ਦੇ। ਕਦੇ ਚੱਜ ਨਾਲ ਹੱਥ ਧੋਂਦੇ ਤਾਂ ਮੈਂ ਵੇਖੇ ਨਹੀਂ, ਸੂਗਲਾ ਟੱਬਰ ਨਾਲ ਨਹਾਉਂਦੇ ਵੇਖੇ ਆ। ਐਡੀ ਐਡੀ ਮੈਲ ਚੜ੍ਹੀ ਆ, ਲਿਓ ਆਲੂ ਰੱਖ ਕੇ ਮੰਜੇ ਤੇ ਉਵੇਂ ਪਿੱਠ ਕਰਕੇ ਬਹਿ ਗਈ ਆਲੂਆਂ ਵੱਲ। ਦੱਸ ਕੋਈ ਹਾਲ ਹੈ ਇਹਨਾਂ ਦਾ? ਚਲੋ ਜੀ, ਨਾਲ ਆਪਾਂ ਗੱਲ ਕਰ ਲੈਂਦੇ ਆ meenu seera ਡਰਾਮੇਬਾਜ਼ ਔਰਤ ਦੀ। ਕਹਿੰਦੇ ਫੇਰ ਬਿਮਾਰ ਹੋ ਗਈ ਆ, ਹੁਣ ਫੇਰ ਕਹਿੰਦੇ ਹੁੰਦੇ ਆ ਪਿੱਟ ਸਿਆਪਾ ਕਰੂਗੀ ਜੀ, ਪੈਸੇ ਦੇ ਦਿਓ, ਬਿਮਾਰ ਹੋ ਗਈ, ਡਿਜੀਟਲ ਮੰਗਦੀ ਅੱਜ ਕੱਲ੍ਹ।
ਕੱਲ੍ਹ ਵੀ ਅਸੀਂ ਰਾਤ ਨੂੰ ਹਸਪੀਟਲ ਤੋਂ ਡ੍ਰਿਪ ਲੱਗੀ ਆ ਜ਼ਿਆਦਾ ਦੇਰ ਤੇ 3 ਦਿਨ ਉੱਥੇ ਸੀਗੀ ਤੇ ਪਰਸੋਂ ਚੌਥੇ ਰਾਤ ਨੂੰ ਮੇਰੇ ਦਰਦ ਹੋਇਆ ਬਹੁਤ ਜ਼ਿਆਦਾ। ਸੋਤੇ ਗਏ ਪੁੱਤ।
ਹੁਣ ਇਹਦੇ ਪੱਥਰੀਆਂ ਉੱਠ ਖੜੀਆਂ, ਖਾਣੋਂ ਹਟਣਾ ਨਹੀਂ। ਜਿਉਂ ਇਹਨੇ ਵਲੌਗਿੰਗ ਸ਼ੁਰੂ ਕੀਤੀ ਆ, ਅੱਗ ਸਵਾਹ ਇੰਨੀ ਖਾਧੀ, ਜਿਹੜੀ ਮਰਜ਼ੀ ਮੇਰੇ ਏਰੀਏ ਦੀ ਐ, ਜਦੋਂ ਖਾਣ ਨੂੰ ਕੋਈ ਕਸਰ ਨਹੀਂ ਛੱਡਦੀ। ਜਿਹੜੀ ਮਰਜ਼ੀ ਰੇਹੜੀ ਤੇ ਖੜ ਜੇ, ਜਿਹੜੇ ਪਾਸੇ ਮਰਜ਼ੀ ਮੋੜ ਤੇ ਖੜ ਜੇ, ਕਿਸੇ ਦੀ ਸਫਾਈ ਹੈ ਰੇਹੜੀ ਵਾਲੇ ਦੀ ਨਹੀਂ ਹੈ, ਤੇ ਪਰ ਪੱਥਰੀਆਂ ਹੀ ਬਣਨੀਆਂ। ਚੌਲ ਤਾਂ ਸਾਰਾ ਦਿਨ ਖਾਈ ਜਾਨੀ, ਝੁਲਸੀ ਜਾਨੀ ਥਾਲ ਭਰ ਭਰ ਕੇ। ਉਹ ਪੱਥਰੀ ਵਾਲਾ ਬੰਦਾ ਤਾਂ ਮੈਨੂੰ ਲੱਗਦਾ ਚੌਲ ਉਹੀ ਨਹੀਂ ਖਾਂਦਾ ਹੁੰਦਾ ਜਦੋਂ ਪੱਥਰੀਆਂ ਹੋਣ। ਚੌਲ ਧਰ ਲਿਆ, ਉਹ ਧਰ ਲਏ। ਹੁਣ ਇਹ ਬਿਮਾਰ ਆ ਤੇ ਫਿਰ ਇਹ ਤੋਂ ਕੰਮ ਨਹੀਂ ਹੁੰਦਾ, ਇਸ ਕਰਕੇ ਫਿਰ ਇਹਨੇ ਜਵਾਕੜੀ ਰੱਖੀ ਆ। ਦਰਾਣੀ ਵੀ ਬਿਮਾਰ ਕਰਤੀ, ਜਵਾਕੜੀ ਤੋਂ ਖਿਚੜੀ ਧਵਾਈ ਜਾਂਦੀ ਆ ਤੇ ਇਹਨੇ ਤਾਂ ਕੱਲਾ ਤੜਕਾ ਹੀ ਲਾਉਣਾ। ਇੱਕ ਤਾਂ ਹੈਗਾ ਜੋਰੂ ਦਾ ਗੁਲਾਮ ਖਸਮ ਇਹਦਾ, ਤੇ ਬਾਕੀ ਇਹਨਾਂ ਨੇ ਆਂਢ ਗੁਆਂਢ ਵੀ ਆਪਦੇ ਜਵਾਕੜੀਆਂ ਵੀ ਜਿਹੜੀਆਂ ਸਾਰੀਆਂ ਕੰਮ ਕਿੱਤੇ ਲਾਈਆਂ ਹੋਈਆਂ ਨੇ, ਕਿਉਂਕਿ ਫਿਰ ਇਹ ਬਾਹਲੀ ਸੁਪਰਸਟਾਰ ਇਨਫਲੂਐਂਸਰ ਆ ਨਾ, ਸਾਰੇ ਲੋਕਾਂ ਨੂੰ ਰੋਟੀ ਪਾ ਰਹੀ ਆ ਆਪਦੇ ਪਿੰਡ ਦਿਆਂ ਨੂੰ, ਕਿਉਂਕਿ ਤੇ ਫਿਰ ਸਾਰਿਆਂ ਨੂੰ ਰੋਟੀ ਪਾ ਰਹੀ ਆ। ਇਸ ਕਰਕੇ ਕੀ ਆ, ਇਹਦਾ ਦਿਮਾਗ ਨਾ ਜਿਹੜਾ ਬਹੁਤ ਉੱਚਾ ਉੱਡਦਾ, ਇਹਨੂੰ ਐਂ ਲੱਗਦਾ ਖਰੇ ਮੈਂ ਕਿੰਨੀ ਕੁ ਵੱਡੀ ਸਟਾਰ ਬਣ ਗਈ। ਤਾਂ ਕਰਕੇ ਫਿਰ ਇਹ ਕੁੜੀਆਂ ਤੋਂ, ਜਵਾਕਾਂ ਤੋਂ ਕੰਮ ਕਰਾ ਲੈਂਦੀ ਆ। ਵੀ ਤੇਰੇ ਹੱਥ ਟੁੱਟੇ ਆ, ਦਰਦ ਤੇਰੇ 'ਚ ਹੁੰਦਾ ਤਾਂ ਫਿਰ ਤੂੰ ਫੋਨ ਚੱਕ ਕੇ ਵਲੌਗ ਕਿਵੇਂ ਬਣਾ ਸਕਦੀ ਸੀ? ਹੁਣ ਮੰਨਿਆ ਤੇਰੇ ਦਰਦ ਕਿਸੇ ਟਾਈਮ ਉੱਠਿਆ ਹੋਇਆ, ਹੁਣ ਤਾਂ ਟਿਕਿਆ ਹੀ ਹੋਊ। ਜੇ ਦਰਦ ਉੱਠਦਾ ਨਾ ਬੰਦਾ ਬੈੱਡ ਤੇ ਪਿਆ ਬਲਾਵੇਂ ਲੈਂਦਾ ਹੁੰਦਾ, ਆਏਂ ਤੇਰੇ ਵਾਂਗੂ ਨਹੀਂ ਵੀ ਚੱਕ ਕੇ ਕੈਮਰਾ ਤੇ ਇਹ ਲੋਕਾਂ ਨੂੰ ਜਾਣਕਾਰੀ ਪ੍ਰੋਵਾਈਡ ਕਰਦਾ ਹੋਵੇ ਵੀ ਅੱਜ ਮੇਰੇ ਇੱਥੇ ਦਰਦ ਉੱਠਿਆ ਤੇ ਐਸ ਵੱਖੀ ਦੇ ਵਿੱਚ ਦਰਦ ਉੱਠਿਆ। ਡਰਾਮੇ ਨਾ ਘੱਟ ਕਰਿਆ ਕਰ ਲਾਈਵ ਦੇ ਵਿੱਚ ਆ ਕੇ ਵੀ। ਆ ਸਿੰਪਥੀਆਂ ਜਿਹੜੀਆਂ ਤੂੰ ਮੰਗਦੀ ਆ ਨਾ, ਲੋਕਾਂ ਨੂੰ ਤੇਰਾ ਅਸਲ ਚਿਹਰਾ ਪਤਾ ਲੱਗ ਚੁੱਕਿਆ ਵੀ ਤੂੰ ਕਿਹੋ ਜੀ ਬੁੜੀ ਆ, ਕਿਹੋ ਜੀ ਔਰਤ ਆ, ਪੈਸੇ ਪਿੱਛੇ ਕਿੰਨੀ ਤੇਰੀ ਦੌੜ ਲੱਗੀ ਹੋਈ ਆ ਡਾਲਰਾਂ ਪਿੱਛੇ। ਐਡਾ ਵੀ ਨਹੀਂ ਸੀ ਵੀ ਤੇਰੇ ਹੱਥ ਟੁੱਟੇ ਆ ਵੀ ਤੂੰ ਜਿਹੜਾ ਆਪ ਧੋ ਕੇ ਤੂੰ ਦਾਲ ਖਿਚੜੀ ਨਹੀਂ ਬਣਾਉਣ ਜੋਗੀ, ਪਾ ਕੇ ਕੁੱਕਰ ਦੇ ਵਿੱਚ ਵਿਸਲ ਹੀ ਲਵਾਉਣੀ ਆ। ਐਡਾ ਕਿੱਡਾ ਕਿ ਤੂੰ ਪੁੱਛਣ ਵਾਲਾ ਹੋਵੇ, ਪਿੰਡ ਨੂੰ ਰੋਟੀ ਕਰਨੀ ਆ। ਰੋਟੀ ਤਾਂ ਕਦੇ ਤੁਸੀਂ ਪਕਾਈ ਨਹੀਂ ਘਰੇ, ਚੌਲ ਧਰਨੇ ਹੁੰਦੇ ਜਾਂ ਖਿਚੜੀ ਧਰਨੀ ਹੁੰਦੀ ਆ ਜਾਂ ਗਵਾਂਢੀਆਂ ਤੋਂ ਮੰਗ ਕੇ ਲੰਗਰ ਖਾ ਲੈਣਾ ਹੁੰਦਾ, ਤੇ ਫਿਰ ਬਿਮਾਰੀਆਂ ਹੀ ਲੱਗਣੀਆਂ, ਹੋਰ ਕੀ ਹੋਣਾ।
ਚੌਲ ਧੋ ਰਹੀ ਆ।
ਅੱਛਾ।
ਖਿਚੜੀ ਧੋ ਰਹੀ ਆ।
ਹਾਂ, ਲੈ।
ਚਾਬੀ ਤੇ ਹੁਣ ਔਖਾ ਹੋ ਗਿਆ ਜਾਣਾ ਡਾਕਟਰ ਕੋਲੇ, ਪੈਸੇ ਵੀ
ਅਲਮਾਰੀ ਦੀ ਗਵਾਚ ਗਈ ਚਾਬੀ ਤੇ ਹੁਣ ਔਖਾ ਹੋ ਗਿਆ ਡਾਕਟਰ ਦੇ ਜਾਣਾ। ਹੋਰ ਕੀ, ਹੁਣ ਐਂ ਕਰੋ, ਹੁਣ ਪਾਓ ਇੱਕ ਸ਼ਾਰਟ ਵੀਡੀਓ ਜਾਂ ਫੁੱਲ ਵੀਡੀਓ ਵੀ ਉਹਦੇ 'ਚ ਦੱਸੋ ਭਾਈ ਚਾਬੀ ਗਈ ਗਵਾਚ ਤੇ ਸਾਰੇ ਪੈਸੇ ਉਹਦੇ ਵਿੱਚ ਸੀ ਤੇ ਹੁਣ ਬਾਹਰਲੇ NRI ਭਰਾ ਮੈਨੂੰ 10-10, 20-20 ਹਜ਼ਾਰ, 30-30 ਹਜ਼ਾਰ ਭੇਜਣ, ਕਿਉਂਕਿ ਪਥਰੀ ਤੇ ਪੈਸਾ ਪਰ ਲੱਖਾਂ ਦੇ ਵਿੱਚ ਲੱਗ ਜਾਣਾ ਨਾ।
ਕਿੱਥੇ ਦਿੱਤੀ ਤੁਸੀਂ?
ਵੀ ਗਵਾਚੀ ਤੁਹਾਡੀ ਚਾਬੀ ਆ ਤੇ ਤੁਸੀਂ ਲੋਕਾਂ ਨੂੰ ਕੀ ਦੱਸ ਦਿੰਦੇ? ਨਾਲ ਦੱਸੀ ਵੀ ਆ ਵੀ ਹਸਪੀਟਲ ਜਾਣਾ ਔਖਾ ਹੋ ਜਾਣਾ ਕਿਉਂਕਿ ਪੈਸੇ ਹੈ ਨਹੀਂ, ਵੀ ਕੋਈ ਵੇਖ ਕੇ ਕਹਿ ਦੂਗਾ, "ਲੈ ਭੈਣੇ ਪੈਸੇ ਮੈਂ ਤੈਨੂੰ ਦਿੰਨਾ।" ਉਹ ਜਿਹੜੇ ਬਾਹਰੋਂ ਪੈਸੇ ਮੇਰੇ ਭੈਣ ਭਰਾ ਭੇਜਦੇ ਨੇ, ਇਹਨੂੰ ਨਾ ਭੇਜਿਆ ਕਰੋ। ਆਪ ਤਾਂ ਇਹ ਵਿਹਲੜ ਖਾਂਦੇ ਆ, ਤੁਸੀਂ ਤੇ ਇੱਥੇ ਹੱਡ ਕਮਾਈ ਮਿਹਨਤ ਕਰਦੇ ਆ ਨਾ, ਹੱਡ ਤੋੜ ਮਿਹਨਤ ਕਰਦੇ, ਇਦੋਂ ਚੰਗਾ ਕਿਸੇ ਜਵਾਕ ਦੀ ਪੜ੍ਹਾਈ ਪੜੂਈ ਹੋ ਜਾਵੇ। ਇਹੋ ਜਿਹੀਆਂ ਵਿਹਲੜਾਂ ਨੂੰ ਦੇਣ ਨਾਲੋਂ। ਇਹਨਾਂ 'ਚ ਤਾਂ ਹੰਕਾਰ ਇੰਨਾ ਬੋਲਦਾ, ਇਹ ਤਾਂ ਰੋਟੀ ਨੂੰ ਵੀ ਤੋਤੀ ਦੱਸਦੀਆਂ ਹੁਣ ਇਹ ਜਨਾਨੀਆਂ ਤਾਂ, ਕਿਉਂਕਿ ਪੈਸੇ ਨੇ ਪੈਰਾਂ ਥੱਲੋਂ ਜ਼ਮੀਨ ਆ ਨਾ ਜਿਹੜੀ ਖਿਸਕਾਈ ਹੋਈ ਆ ਇਹਨਾਂ ਦੇ। ਇਹਨਾਂ ਦਾ ਦਿਮਾਗ ਆ ਨਾ ਜਿਹੜਾ ਬਹੁਤ ਸੱਤਵੇਂ ਅਸਮਾਨ ਤੇ ਫਿਰਦਾ ਵੀ ਖਰੇ ਅਸੀਂ ਕਿੱਡਾ ਕੁ ਤਕੜਾ ਅਸੀਂ ਵਲੌਗਰ ਬਣ ਗਈਆਂ ਨਾ, ਵਲੌਗ ਦੇ ਵਿੱਚ ਕੱਢਣ ਨੂੰ ਨਾ ਪਾਉਣ ਨੂੰ। ਡਿਜੀਟਲ ਮੰਗਤੀ, ਹੁਣ ਫੇਰ ਪੈਸੇ ਮੰਗਦੀ ਆ। ਮੈਨੂੰ ਲੱਗਦਾ ਚਾਬੀ ਤਾਂ ਹੀ ਗਵਾਚੀ ਆ, ਹੋਰ ਇਹ ਤਾਂ ਪਿੰਡੇ ਦੀ ਜੂੰ ਨਾ ਦੇਵੇ ਕਿਸੇ ਨੂੰ।
ਹੈਂ, ਹੱਸਦੇ ਹੋ।
ਖਾਣ 'ਚ ਤਾਂ ਧਿਆਨ ਆ 24 ਘੰਟੇ। ਚਾਬੀ ਤੁਹਾਨੂੰ ਕਿੱਥੇ ਦਿਸਣੀ ਆ? ਚੱਲ, ਕਿੱਥੇ ਸਿੱਟਤੀ ਆਂਦੀ ਚਾਬੀ? ਮੈਨੂੰ ਨਹੀਂ ਲੱਗਦਾ ਚਾਬੀ ਕਿਤੇ ਗਵਾਚੀ ਹੋਣੀ ਆ। ਜਾਣ ਕੇ ਵਲੌਗ ਦੇ ਵਿੱਚ ਇੱਕ ਵੀਡੀਓ ਕਲਿੱਪ ਲੈਣੀ ਸੀ। ਜੇ ਬੰਦਾ ਬਿਮਾਰ ਹੋਵੇ ਨਾ ਯਾਰ, ਵਲੌਗਿੰਗ ਕਿਵੇਂ ਬਣ ਜਾਂਦੀ ਆ? ਮੇਰੇ ਵਰਗੀ ਦਾ ਸਿਰ ਦੁਖਦਾ ਹੋਵੇ, ਵੀਡੀਓ ਇੱਕ ਨਾ ਸ਼ੂਟ ਹੋਵੇ। ਐਂ ਹੁੰਦਾ ਵੀ ਯਾਰ ਛੱਡੋ ਪਰਾਂ, ਐਡਾ ਕਿੱਡਾ ਕੁ ਆਪਣੀ ਘਲਾੜੀ 'ਚ ਬਾਂਹ ਆਈ ਆ, ਕੋਈ ਨਹੀਂ ਕੱਲ੍ਹ ਨੂੰ ਬਣਾ ਲਾਂਗੇ। ਉਹ ਇਹਨਾਂ ਲੋਕਾਂ ਦਾ ਤਾਂ ਜਮਾਂ ਹੀ ਕੰਮ ਕੀਤਾ ਇਹੀ, ਇਹਨਾਂ ਨੇ ਤਾਂ ਬਸ ਮਰਦੇ ਹੋਣ ਜਿਉਂਦੇ ਹੋਣ ਇਹਨਾਂ ਨੇ ਵਲੌਗ ਬਣਾਉਣਾ, ਰੋਟੀ ਖਾਣੀ ਰਹਿ ਜੂਗੀ, ਨਹਾਉਣ ਵਾਲੇ ਰਹਿ ਜਾਣਗੇ, ਜਵਾਕਾਂ ਨੂੰ ਪੜ੍ਹਾਉਣਾ ਲਿਖਾਉਣਾ। ਕਦੇ ਇਹਨੇ ਮੁੰਡੇ ਨੂੰ ਬਿਠਾ ਕੇ ਪੜ੍ਹਾਈ ਲਿਖਾਈ ਨਹੀਂ ਕਰਾਈ ਕਿਸੇ ਵਲੌਗ ਦੇ ਵਿੱਚ ਵੀ ਜਿਹੜਾ ਕਿਸੇ ਜਵਾਕ ਨੂੰ ਸੇਧ ਮਿਲ ਜੂਗੀ ਭਾਈ ਇਸ ਕੰਮ ਦੇ ਨਾਲ ਨਾਲ ਜਵਾਕਾਂ ਨੂੰ ਪੜ੍ਹਾਈ ਵਾਲੇ ਪਾਸੇ ਵੀ। ਨਾ ਜੀ, ਪੜ੍ਹਾਈ ਵਾਲਾ ਕੰਮ ਨਹੀਂ ਕਰਨਾ, ਗੇਮਾਂ ਖਿਡਾ ਲੂਗੀ, ਗੇਮਾਂ ਕੁਰਕਰਿਆਂ ਲੇਜ਼ਾਂ ਦੀਆਂ ਖਿਡਾ ਲੂਗੀ, ਇੱਕ ਇੱਕ ਸਵਾਲ ਪੁੱਛ ਲੂਗੀ ਜਿਵੇਂ ਆਪਦੀ PhD ਕਰੀ ਹੁੰਦੀ ਆ। ਸਕੂਲ ਦੇ ਨਾਮ ਤੇ ਤਾਂ ਮੈਨੂੰ ਲੱਗਦਾ ਇਹਨਾਂ ਨੂੰ ਮੌਤ ਪੈ ਜਾਂਦੀ ਹੋਣੀ, ਕਿਉਂਕਿ ਇਹਨਾਂ ਦਾ ਤਾਂ ਸਿਰਫ YouTube ਦੇ ਸਿਰ ਤੇ ਹੀ ਹੈ। ਇਹਨਾਂ ਨੂੰ ਤਾਂ ਐਂ ਬਸ YouTube ਚੱਲੇ ਸਾਡੀ, that's it. ਇੱਕ ਪ੍ਰਗਟ ਦਾ ਵੀ ਚੈਨਲ ਹੋਵੇ, ਇੱਕ ਸੀਰੇ ਦਾ ਵੀ ਚੈਨਲ ਹੋਵੇ ਤੇ 2 ਕਰੋੜ ਮੇਰੇ ਆਸ-ਪਾਸ ਹਰ ਖਾਤੇ ਡਿੱਗ ਪਿਆ ਕਰੇ। ਤੇ ਮੇਰੇ ਵਰਗੀ ਕੌਣ? ਸੁਰਖੀ ਬਿੰਦੀ ਲਾਉਣ ਆਉਂਦੀਆਂ ਤੂੰ ਰਹਿੰਦੀ ਨਹੀਂ, ਤੇ ਤੇਰੇ ਤੋਂ ਦਾਲਾਂ ਸਬਜ਼ੀਆਂ ਬਣਦੀਆਂ ਨਹੀਂ, ਤੇ ਵਲੌਗ ਬਣਾਏ ਬਿਨਾਂ ਵੀ ਨਹੀਂ ਤੂੰ ਰਹਿੰਦੀ। ਊਂ ਤੁਸੀਂ ਬਿਮਾਰ ਆ। ਉਹ ਬਿਮਾਰ ਬੰਦਾ ਤਾਂ ਮੰਜੇ ਤੋਂ ਨਹੀਂ ਉੱਠਦਾ, ਜਿਹਦੇ ਪਥਰੀਆਂ ਦੇ ਦਰਦ ਹੁੰਦੇ, ਤੁਹਾਡੇ ਵਾਂਗੂ ਜਬ ਜਬ ਨਹੀਂ ਮਾਰ ਸਕਦਾ ਉਹ ਬੰਦਾ ਜਿਹਦੇ ਦਰਦ ਹੁੰਦਾ ਹੋਵੇ। ਤੇ ਹੁਣ ਪਤੀਲਾ ਵੇਖ ਲਿਆ ਸੀ ਇਹਦਾ, ਸੜਿਆ ਪਿਆ ਪਤੀਲਾ ਇਹਦਾ ਬਾਹਰੋਂ, ਉਹਨੂੰ ਅੱਗ ਲਾ ਲਓ ਮਾਰ, ਇਹਨੂੰ ਕਹਿੰਦੇ ਹੁੰਦੇ ਆ ਸਾਫ਼ ਸੁਫ ਕਰ ਲਿਆ ਕਰ। ਉੱਥੇ ਹੀ ਕਚਲ ਵਚਲਾ ਕਰਕੇ ਰਸੋਈ ਦੇ ਵਿੱਚ ਧਰ ਦਿੰਨੀ ਆ, ਇਹਨੂੰ ਬਾਹਰ ਬੈਠ ਬੂਠ ਕੇ ਮਾਂਜ ਲਾ। ਜਿੰਨਾ ਟਾਈਮ ਆ ਫੋਨ ਤੇ ਤੇ ਬੂਥਾ ਚਮਕਾਉਣ ਤੇ ਤੇ ਆ ਵਾਲਾਂ ਦੀ ਪ੍ਰਮੋਸ਼ਨਾਂ ਕਰਨ ਜਾਂਦੀ ਆ, ਸਟ੍ਰੇਟ ਕਰਾਉਂਦੀ ਰਹਿੰਦੀ ਆ, ਤੈਨੂੰ ਕਿਸੇ ਨੇ ਨਹੀਂ ਹੁਣ ਡੋਲਾ ਦੇਣਾ ਦੂਹਰੀ ਵਾਰ। ਹੁਣ ਮਾੜਾ ਮੋਟਾ ਘਰ ਵੱਲ ਵੀ ਧਿਆਨ ਦੇ ਦਿਓ, ਜੇ ਘਰ ਬਣ ਗਿਆ ਤੇ ਚੀਜ਼ਾਂ ਵੱਲ ਵੀ ਧਿਆਨ ਦਿਓ, ਇਹ ਤਾਂ ਨਹੀਂ ਸੜ ਹੀ ਜਾਣੀਆਂ ਚੀਜ਼ਾਂ। ਪਤੀਲੇ ਦਾ ਹਾਲ ਵੇਖ ਲਓ ਜਿਹਦੇ 'ਚ ਖਿਚੜੀ ਬਣਾਉਂਦੀ ਆ।
ਲੈ, ਸੂਈ ਦਾ ਡਰਾਮਾ। ਚਲੋ।
ਹਾਂਜੀ ਗਾਇਸ ਵੀਰੇ, ਕੀ ਇਹਨਾਂ ਦੇ ਪਥਰੀਆਂ ਦਾ ਦਰਦ ਹੋ ਰਿਹਾ ਜੀ ਪਰਸੋਂ।
ਅੱਛਾ, ਅੱਛਾ, ਹਾਂ, ਤੇਰੀ ਕਮੀ ਸੀ ਸੀਰੇ। ਹਾਂ।
ਪਰਸੋਂ ਤੜਕੇ ਦਾ ਹੋ ਰਿਹਾ। ਬੜੇ ਡਾਕਟਰਾਂ ਨੇ ਵੀ ਲਾਤੀਆਂ ਸੀ, ਨਹੀਂ।
ਆ ਗਿਆ, ਪਾ ਲਈ ਸਾਹਮਣੇ। ਮੈਂਸ ਵਾਂਗੂ ਬੈੱਡ ਤੇ ਲਟਾ ਕੇ ਉੱਤੇ ਢਿੱਡ ਐਂ ਢੱਕ ਲੈਂਦੀਆਂ। ਉਹ ਚੁੰਨੀ ਦਾ ਕੀ ਪਰਦਾ ਹੁੰਦਾ? ਤੁਸੀਂ ਵੀਡੀਓ ਹੀ ਨਾ ਬਣਾਓ ਚੁੰਨੀ ਨਾਲ। ਜੇ ਤੁਸੀਂ ਪਰਦਾ ਕਰਦੀਆਂ ਨੇ, ਤੁਸੀਂ ਵੀਡੀਓ ਹੀ ਨਾ ਬਣਾਓ। ਤੁਸੀਂ ਵੈਸੇ ਹੀ ਦੱਸ ਦਿਓ ਆਪਦੇ ਮੂੰਹ ਵੱਲ ਕਰਕੇ। ਇਹ ਬੜੀ ਬੰਦਿਆਂ ਨੂੰ ਆਦਤ ਆ, ਵਿਖਾਈ ਕੁਛ ਹੋਰ ਜਾਣਗੇ, ਬੋਲੀ ਆਪ ਪਿੱਛੇ ਜਾਣਗੇ। ਉਹ ਬੂਥਾ ਆਪਦਾ ਕਰ ਲਿਆ ਕਰੋ, ਫਰੰਟ ਕੈਮਰਾ ਕਰਕੇ ਮਾੜਾ ਮੋਟਾ ਦੱਸ ਦਿਆ ਕਰੋ, ਭਾਈ ਬਿਮਾਰ ਹੋ ਗਈ ਆ ਹੁਣ ਇਹ, ਖਾਣੋਂ ਹਟਦੀ ਨਹੀਂ ਅੱਗ ਸਵਾਹ, ਤੇ ਮੁੜ ਕੇ ਬਿਮਾਰ ਹੋ ਜਾਂਦੀ ਤੇ ਮੁੜ ਕੇ ਵਲੌਗ ਤੇ ਵਲੌਗ ਪਾਉਂਦੇ ਆ। ਐਂ ਸੂਈ ਸਵਾਰ ਸਵਾਰ ਵਿਖਾਉਂਦੀ, ਉਹ ਲੱਗੀ ਤਾਂ ਬੋਤਲ ਹੀ ਆ, ਐਡਾ ਕਿੱਡਾ ਕੁ ਤੇਰੀ ਚੀਰ ਫਾੜ ਕਰਨ ਲੱਗੇ ਆ ਡਾਕਟਰ। ਇਹ ਤਾਂ ਹਸਪਤਾਲ ਜਾ ਕੇ ਵੀ ਨਹੀਂ ਸੁਧਰਦੇ, ਇੰਨੇ ਇਹਦੇ ਛਿੱਤਰ ਪਏ ਉਦੋਂ ਨਹੀਂ ਸੁਧਰਦੇ। ਇਹਨਾਂ ਨੂੰ ਆਏਂ ਆ ਵੀ ਇੱਥੇ ਸਿੰਪਥੀ ਮਿਲ ਜੇ, ਕੌਲਾ ਫੜ ਕੇ ਪੈਸਾ ਮੰਗ ਲਗੇ, ਪੈਸੇ ਡਾਲਰ ਡਿੱਗ ਪੈਣ ਬਾਹਰੋਂ ਅਮਰੀਕਾ ਕੈਨੇਡਾ ਦੇ ਵਿੱਚੋਂ, ਵੀ ਲੈ meenu seera ਤਾਂ ਬਿਮਾਰ ਹੋ ਗਈ, ਹੁਣ meenu seera ਨੂੰ ਪੈਸੇ ਭੇਜੋ। ਦਿਮਾਗ ਦੀ ਇਹਨਾਂ ਦੀ ਇਹ ਆ ਸੋਚ। ਹੁਣ ਪੈ ਗਈ ਆ ਸਾਹਮਣੇ, ਡਰਾਮੇ ਕਰੂਗੀ, ਸਾਰਾ ਦੱਸਦੇ ਆ ਇਹ ਵੀ ਕੀ ਕਰਦੇ ਆ ਕੀ ਨਹੀਂ ਅਸੀਂ। ਅੱਛਾ।
ਰਾਮ ਹੈ ਕੱਲ੍ਹ ਡਾਕਟਰ ਬਾਈ ਦਾ ਨਾਂ ਹੈਗਾ ਤੇ ਕਰਨਜੀਤ ਥਾਣੇ।
ਉਹਨੇ ਹਸਪਤਾਲ ਦਾ ਨਾਂ ਦੱਸਤਾ ਤੇ ਉਹਨੇ ਕੋਟਕਪੂਰਾ ਆ। ਭਾਈ ਜੇ ਪੰਜਾਬ ਚੋਂ ਕੋਈ ਨੇੜੇ ਤੇੜੇ ਹੈਗਾ ਇੱਥੇ ਫਰੀਦਕੋਟ ਕੋਟ ਦੇ ਲਾਗੇ ਤਾਂ ਦੇ ਆਓ ਜਾ ਕੇ ਇਹਨੂੰ ਪੈਸਾ, ਇਲਾਜ ਕਰਾ ਲੂ ਕੋਈ 10-15 ਹਜ਼ਾਰ ਰੁਪਇਆ, ਕਿਉਂਕਿ ਐਡਰੈਸ ਤਾਂ ਤਾਂ ਹੀ ਦੱਸਦੀ ਆ, ਹੋਰ ਇਹਨੂੰ ਕਿਹਨੇ ਮਿਲਣ ਜਾਣਾ ਪੁੱਛਣ ਵਾਲਾ ਹੋਵੇ। ਐਡੇ ਵਿਹਲੇ ਨਹੀਂ ਅਸੀਂ, ਸਾਰੇ ਲੋਕਾਂ ਕੋਲੇ ਆਪਦੇ ਕੰਮਕਾਰ ਹੈਗੇ ਵੀ ਤੇਰੇ ਵਰਗੀ ਵਿਹਲੜ ਨੂੰ ਵੇਲਣ ਤੁਰੇ ਫਿਰਨ। ਉਹ ਤੇਰੇ ਜਿਹੜੇ ਪੋਡਕਾਸਟਰ ਜੇ ਕਰਦੇ ਆ ਨਾ, ਉਹੀ ਵਿਹਲੇ ਹੋਣੇ ਆਪਦੇ ਵਿਊਆਂ ਦੀ ਖਾਤਰ, ਚੈਨਲ ਗਰੋ ਕਰਨ ਦੀ ਖਾਤਰ। ਕੋਈ ਨਾਰਮਲ ਬੰਦਾ, ਆਮ ਬੰਦਾ ਨਹੀਂ ਵਿਹਲਾ ਤੁਹਾਡੇ ਵਰਗਿਆਂ ਪਿੱਛੇ ਭੱਜਣ ਨੂੰ, ਫੋਟੋ ਕਰਾ ਲਓ, meenu seera ਆ ਗਈ। ਓਏ ਫੋਟੋ ਕਰਾਉਣ ਨੂੰ ਇਹਨਾਂ 'ਚ ਹੈ ਕੀ? ਕੀ ਇਹਨਾਂ ਨੇ ਕਹਿੰਦੇ ਹੁੰਦੇ ਆ ਕੰਮ ਕਰਿਆ, ਕਿਹੜੇ ਇਹਨਾਂ ਨੇ ਅਵਾਰਡ ਪੁਰਸਕਾਰ ਮਿਲੇ ਆ? ਉਹ ਜਿਹੜੇ ਲੋਕਾਂ ਨੇ ਮਿਹਨਤਾਂ ਕੀਤੀਆਂ ਸਪੋਰਟਸ 'ਚ, ਕੁੜੀਆਂ ਨੇ ਇੰਨੇ ਚੰਗੇ ਕੰਮ ਕੀਤੇ ਆ, ਉਹ ਲੋਕ ਉਹਨਾਂ ਨੂੰ ਕੁਛ ਇਹਨਾਂ ਦੇ ਫੋਟੋ ਨਹੀਂ ਖਿਚਾਉਂਦੇ ਤੇ ਇਹੋ ਜਿਹੀਆਂ ਭੇਡਾਂ ਨਾਲ ਫੋਟੋ ਖਿਚਾਉਂਦੇ ਫਿਰਦੇ ਰਹਿੰਦੇ, ਜਿਨ੍ਹਾਂ ਨੂੰ ਆਪਦੀ ਗ੍ਰਹਿਸਤੀ ਨਹੀਂ ਚਲਾਉਣੀ ਆਉਂਦੀ, ਘਰ ਨਹੀਂ ਚਲਾਉਣਾ ਆਉਂਦਾ, ਤੇ ਉਹੋ ਜਿਹੀਆਂ ਜਨਾਨੀਆਂ ਅੱਜ ਕੱਲ੍ਹ ਲੋਕਾਂ ਲਈ ਮੋਟੀਵੇਸ਼ਨਲ, ਇਨਸਪੀਰੇਸ਼ਨਲ ਬਣ ਗਈਆਂ। ਲੋਕਾਂ ਦੇ ਸਕੂਲਾਂ 'ਚ, ਤੀਆਂ ਦੇ ਫੰਕਸ਼ਨਾਂ ਤੇ, ਪ੍ਰੋਗਰਾਮਾਂ ਤੇ ਬੁਲਾਉਂਦੇ ਆ। ਕੀ ਇਨਸਪਾਇਰਡ ਕਰਦੇ ਆ ਲੋਕਾਂ ਨੂੰ ਇਹ ਲੋਕ? ਇੱਕ ਗੱਲ ਪਤੇ ਵੀ ਇਹਨਾਂ ਨੇ ਅੱਜ ਤੱਕ meenu seera ਤੋਂ ਕਿਸੇ ਨੇ ਇੱਕ ਚੀਜ਼ ਸਿੱਖ ਕੇ ਇਨਸਪਾਇਰਡ ਹੋ ਗਿਆ? ਪੁੱਠੇ ਤਰੀਕੇ ਤਾਂ ਜ਼ਰੂਰ ਸਿੱਖ ਲਏ ਹੋਣੇ ਆ ਬੰਦੇ ਨੇ ਇਹਦੇ ਤੋਂ ਵਲੌਗਿੰਗ ਦਾ ਆਈਡੀਆ, ਵੀ ਖਾ ਕੇ ਫੂਡ ਚੈਲੰਜ ਕਰ ਲਓ, ਐਂ ਕਰ ਲਓ, ਢਿੱਡ ਤਾਂ ਜ਼ਰੂਰ ਪੜਾ ਲਏ ਹੋਣੇ ਆ ਜਿਵੇਂ ਇਹ ਪੜਾਈ ਜਾਂਦੀ ਹੈ। ਹੁਣ ਐਡਰੈਸ ਐਡਰੂਸ ਚੰਗੀ ਤਰ੍ਹਾਂ ਮੈਂਸ਼ਨ ਕਰਤਾ ਤੇ ਜਿਹੜਾ ਭੈਣ ਭਰਾ ਜਾ ਕੇ ਇਹਨਾਂ ਨੂੰ ਕੌਲਾ ਦਾਨ ਕਰਨਾ ਚਾਹੁੰਦਾ ਕਰਿ ਆਓ, ਕਿਉਂਕਿ ਕੌਲਾ ਦਾਨ ਹੀ ਕਰੋ ਤੇ ਇਹਨਾਂ ਨੂੰ ਕਿ ਬੱਤੀਆਂ ਤੇ ਬਹਿ ਜਾਇਆ ਕਰੋ ਆਪਦੇ ਸ਼ਹਿਰ ਦੀਆਂ ਤੇ ਸੀਰੇ ਨੂੰ ਬਿਠਾ ਦਿਆ ਕਰੋ। ਸੀਰੇ ਦੇ ਹੁਣ ਕੰਮ ਇਹੀ ਰਹਿ ਗਿਆ, ਸੁੱਥਣਾਂ ਵੀ ਧੋ ਲਈਆਂ, ਸਾਰਾ ਕੁਝ ਕਰ ਲਿਆ, ਝਾੜੂ ਪੋਚੇ ਵੀ ਕਰ ਲਏ, ਜਨਾਨੀ ਨੂੰ ਸਭ ਕੁਝ ਕਰਕੇ ਦੇਤਾ। ਸੀਰੇ ਦਾ ਵੀ ਦਿਮਾਗ ਹੁਣ ਫਿਰਿਆ ਪਿਆ, ਉਹਨੂੰ ਵੀ ਐਂ ਲੱਗਦਾ ਵੀ ਖਰੇ ਜਨਾਨੀ ਮੇਰੀ ਇੰਨਾ ਪੈਸਾ ਕਮਾਉਂਦੀ ਆ, ਵੀ ਇਹ ਤਾਂ ਗੱਲ ਹੀ ਬਣ ਗਈ। ਚਲੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਹੀ ਸਮਾਪਤ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ।